ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜੋ ਭਰਤੀ ਵੀਹ ਤਰੀਕ ਤੋਂ ਆਰੰਭ ਹੋਈ ਹੈ, ਉਸ ਦਾ ਲੁਧਿਆਣਾ ਸ਼ਹਿਰੀ ਦੇ ਵਿੱਚ ਆਗਾਜ਼ ਕੀਤਾ ਗਿਆ ਹੈ, ਜੋ ਸਾਡੇ ਹਾਈ ਕਮਾਂਡ ਤੋਂ ਆਬਜ਼ਰਵਰ ਲੁਧਿਆਣਾ ਦੇ ਸਰਦਾਰ ਦਰਬਾਰਾ ਸਿੰਘ ਜੀ ਗੁਰੂ ਅਤੇ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਅਤੇ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਜੀ ਪਿੰਦਾ ਜੀ ਅਗਵਾਈ ਵਿੱਚ ਇਹ ਅੱਜ ਭਰਤੀ ਦਾ ਆਗਾਜ਼ ਹੋਇਆ ਹੈ ਔਰ ਵਰਕਰਾਂ ਦੇ ਅੰਦਰ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਔਰ ਵਰਕਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਘਰ ਘਰ ਲੈ ਕੇ ਜਾਣ ਲਈ ਉਤਸ਼ਾਹਿਤ ਹਨ। ਔਰ ਜਿੱਥੇ ਤੱਕ ਅਸੀਂ ਸਮਝਦੇ ਹਾਂ, ਲੋਕਾਂ ਦੇ ਜੋ ਇਸ ਟਾਈਮ ਵਿਚਾਰ ਹਨ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਬਹੁਤ ਉਤਸ਼ਾਹਪੂਰਵਕ ਹਨ, ਕਿਉਂਕਿ ਲੋਕ ਸਾਰੀਆਂ ਪਾਰਟੀਆਂ ਦੇਖ ਚੁੱਕੇ ਹਨ ਔਰ ਆਉਣ ਵਾਲੇ ਸਤਾਈ ਦੇ ਇਲੈਕਸ਼ਨ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਵਾਗਡੋਰ ਪੰਜਾਬ ਨੂੰ ਦੇਣਾ ਚਾਹੁੰਦੇ ਹਨ ਔਰ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰ ਬਣ ਕੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ, ਪੰਜਾਬ ਤੇ ਪੰਜਾਬੀਆਂ ਦੀ ਜੋ ਪਾਰਟੀ ਹੈ ਉਸ ਨੂੰ ਮਜ਼ਬੂਤ ਕਰਨਗੇ। ਇਹ ਉਮੀਦ ਔਰ ਆਸ ਲੈ ਕੇ ਅਸੀਂ ਚੱਲ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਆਪਣੀ ਮਾਂ ਪਾਰਟੀ ਆ। ਇਹ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਆ ਔਰ ਇਹਦਾ ਸ਼ਾਨ ਮੱਤਾ ਇਤਿਹਾਸ ਆ। ਬਹੁਤ ਕੁਛ ਜਿਹੜੀਆਂ ਚੀਜ਼ਾਂ ਆਪਾਂ ਦੇਖ ਰਹੇ ਹਾਂ, ਆਪਣੇ ਬਜ਼ੁਰਗਾਂ ਨੇ ਦੇਖੀਆਂ, ਉਹ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ ਪੰਜਾਬ ਨੂੰ। ਪੰਜਾਬ ਦੇ ਵਿੱਚ ਜੋ ਭਾਈਚਾਰਕ ਸਾਂਝ ਕਾਇਮ ਰੱਖੀ ਹੈ, ਜਿੰਨਾ ਵਿਕਾਸ ਕਰਾਇਆ, ਉਹ ਸਭ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਸੋ ਝੂਠ ਬੋਲ ਕੇ, ਸਹੁੰਆਂ ਖਾ ਕੇ ਬਥੇਰਿਆਂ ਨੇ ਸਰਕਾਰਾਂ ਬਣਾਈਆਂ, ਪਰ ਅੱਜ ਪੰਜਾਬ ਦੇ ਲੋਕ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰ ਰਹੇ ਆ, ਠੱਗਿਆ ਮਹਿਸੂਸ ਕਰ ਰਹੇ ਆ। ਔਰ ਸਾਡੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਮੁਹਿੰਮ ਸ਼ੁਰੂ ਹੋਈ ਹੋਈ ਆ। ਉਹਦੇ ਮੱਦੇਨਜ਼ਰ ਅੱਜ ਸਾਡੇ ਸੀਨੀਅਰ ਲੀਡਰ ਸਰਦਾਰ ਦਰਬਾਰਾ ਸਿੰਘ ਗੁਰੂ ਸਾਹਿਬ, ਜਿਹੜੇ ਅਬਜ਼ਰਵਰ ਅਬਜ਼ਰਵਰ ਨੇ ਲੁਧਿਆਣਾ ਸ਼ਹਿਰੀ ਦੇ, ਉਹ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ। ਉਹਨਾਂ ਨੇ ਆ ਕੇ ਭਰਤੀ ਦੀ ਮੁਹਿੰਮ ਸ਼ੁਰੂ ਕਰਵਾਈ ਆ ਔਰ ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ। ਲੋਕ ਹੁਣ ਯਾਦ ਕਰਨ ਲੱਗੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਨੂੰ। ਇੱਕੋ ਇੱਕ ਪੰਜਾਬੀਆਂ ਦੀ ਆਪਣੀ ਮਾਂ ਪਾਰਟੀ ਆ। ਲੋਕ ਹੁਣ ਇਹਦੇ 'ਚ ਵਿਸ਼ਵਾਸ ਨੂੰ ਵਿਸ਼ਵਾਸ ਬਹਾਲ ਰੱਖਦੇ ਹੋਏ ਔਰ ਵੱਧ ਚੜ੍ਹ ਕੇ ਲੋਕ ਮੈਂਬਰ ਬਣਨ ਨੂੰ ਤਿਆਰ ਬੈਠੇ ਆ ਔਰ ਵਰਕਰਾਂ ਦੀਆਂ ਡਿਊਟੀਆਂ ਵੀ ਲੱਗੀਆਂ, ਲੀਡਰ ਸਾਹਿਬਾਨਾਂ ਦੀਆਂ ਵੀ। ਹਰ ਹਲਕੇ 'ਚ, ਹਰ ਵਾਰਡ 'ਚ ਅਸੀਂ ਕੈਂਪ ਲਗਾ ਕੇ ਭਰਤੀ ਦੀ ਮੁਹਿੰਮ ਨੂੰ ਸਿਖਰਾਂ ਤੇ ਲੈ ਕੇ ਜਾਵਾਂਗੇ। ਵੱਧ ਤੋਂ ਵੱਧ ਭਰਤੀ ਲੁਧਿਆਣਾ ਸ਼ਹਿਰੀ ਦੇ ਵਿੱਚ ਹੋਊ।